ਤਾਂ ਪੰਜਾਬੀ ਅਦਾਕਾਰਾ Neeru Bajwa ਦੀ ਅੱਜ ਅਦਾਲਤ ਵਿੱਚ ਪੇਸ਼ੀ ਹੋਈ ਹੈ। ਅਦਾਲਤ ਵਿੱਚ ਪੇਸ਼ ਹੋਈ ਹੈ Neeru Bajwa। ਅੰਮ੍ਰਿਤਸਰ ਕੋਰਟ ਵਿਖੇ Neeru Bajwa ਤੋਂ ਪੁੱਛਗਿੱਛ ਕੀਤੀ ਗਈ ਹੈ। ਸਿਰਫ ਇਹੀ ਨਹੀਂ, Neeru Bajwa ਹੀ ਨਹੀਂ, ਉਹਨਾਂ ਦੀ ਫਿਲਮ ਦਾ ਇੱਕ ਜਿਹੜਾ ਲੇਖਕ ਹੈ ਉਸ ਦੀ ਵੀ ਉਹਨਾਂ ਨੂੰ ਵੀ ਨਾਲ ਪ- ਲੈ ਕੇ ਆਇਆ ਗਿਆ। ਉਹਨਾਂ ਸ਼ਾਇਦ ਉਹਨਾਂ ਦੀ ਵੀ ਹੋ ਸਕਦਾ ਹੈ ਪੇਸ਼ੀ ਹੋਈ ਹੋਵੇ। ਦਰਅਸਲ ਇਹ ਪੂਰਾ ਮਾਮਲਾ ਕੀ ਹੈ, ਇਸ ਬਾਰੇ ਵੀ ਤੁਹਾਨੂੰ ਦੱਸ ਦਿੰਦੇ ਹਾਂ। ਕਾਫੀ ਚਿਰ ਪਹਿਲਾਂ Neeru Bajwa ਦੀ ਇੱਕ ਫਿਲਮ ਆਉਂਦੀ ਹੈ, ਬੂਹੇ ਬਾਰੀਆਂ ਦੇ ਨਾਮ ਤੋਂ ਫਿਲਮ ਆਉਂਦੀ ਹੈ। ਫਿਲਮ ਜਦੋਂ ਸਿਨੇਮਾ ਘਰਾਂ 'ਚ ਰਿਲੀਜ਼ ਹੁੰਦੀ ਹੈ ਤਾਂ ਫਿਲਮ ਦੇ ਰਿਲੀਜ਼ ਹੁੰਦੇ ਸਾਰ ਹੀ ਇੱਕ ਵਿਵਾਦ ਸ਼ੁਰੂ ਹੋ ਜਾਂਦਾ। ਵਿਵਾਦ ਇਹ ਕਿ ਇਸ ਅ, ਵਿਵਾਦ ਜਾਂ ਸਵਾਲ ਚੁੱਕੇ ਜਾਂਦੇ ਨੇ ਵਾਲਮੀਕੀ ਭਾਈਚਾਰੇ ਵੱਲੋਂ। ਵਾ- ਵਾਲਮੀਕੀ ਭਾਈਚਾਰੇ ਵੱਲੋਂ ਇਹ ਕਿਹਾ ਜਾਂਦਾ ਕਿ ਇਸ ਫਿਲਮ ਦੇ ਕੁਝ ਅਜਿਹੇ ਦ੍ਰਿਸ਼ ਨੇ ਜਿਹੜੀ ਉਹਨਾਂ ਦੀ ਉਹਨਾਂ ਦੇ ਸਮਾਜ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੇ ਨੇ, ਜਿਸਕੇ ਜਿਸ ਦੇ ਚਲਦੇ ਪੂਰੀ ਜਿਹੜਾ ਮਾਮਲਾ ਹੈ, ਵਿਵਾਦ ਹੈ ਜਿਹੜਾ ਲਗਾਤਾਰ ਵੱਧਦਾ ਜਾਂਦਾ। ਹੁਣ ਇਹ ਮਾਮਲਾ ਇੰਨਾ ਵੱਧ ਗਿਆ ਕਿ ਅਖੀਰ Neeru Bajwa ਜਿਹੜੀ ਅਦਾਕਾਰ ਹੈ ਫਿਲਮ ਵਿੱਚ ਜਿਸ ਨੇ ਕੰਮ ਕੀਤਾ ਹੈ, ਉਸ ਨੂੰ ਉਸ ਦੀ ਅੰਮ੍ਰਿਤਸਰ ਕੋਰਟ ਵਿਖੇ ਪੇਸ਼ੀ ਹੋਈ ਹੈ। ਹੁਣ ਉਸ ਪੇਸ਼ੀ ਤੋਂ ਬਾਅਦ ਆ ਕੇ Neeru Bajwa ਕੋਲੋਂ ਮੀਡੀਆ ਨੇ ਕਈ ਸਵਾਲ ਪੁੱਛੇ, ਸਵਾਲ ਜਾਣਨ ਦੀ ਕੋਸ਼ਿਸ਼ ਕੀਤੀ, ਅ, Neeru Bajwa ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ, ਪਰ ਕਿਸੇ ਦਾ ਕਿਸੇ ਵੀ ਗੱਲ ਦਾ ਜਵਾਬ ਨਾ ਦਿੰਦੇ ਹੋਏ Neeru Bajwa ਧੜ ਦੇਣੀ ਆਪਣੀ ਗੱਡੀ 'ਚ ਜਾ ਕੇ ਬਹਿ ਜਾਂਦੀ ਹੈ ਤੇ ਮੌਕੇ ਤੋਂ ਭੱਜ ਜਾਂਦੀ ਹੈ। ਪਰ ਜਿਹੜਾ ਫਿਲਮ ਦਾ ਅ, ਲੇਖਕ ਹੈ, ਫਿਲਮ ਦੇ ਲੇਖਕ ਨੇ ਆਪਣੀ ਗੱਲ ਜ਼ਰੂਰ ਸਾਹਮਣੇ ਰੱਖੀ ਹੈ, ਕਿਵੇਂ ਪੂਰਾ ਮਾਮਲਾ ਹੋਇਆ, ਕੀ ਘਟਨਾ ਹੋਈ ਹੈ, ਹੁਣ ਅੱਗੇ ਕੀ ਕਾਰਵਾਈ ਕੀਤੀ ਗਈ ਹੈ, ਅਦਾਲਤ ਵਿੱਚ ਕੀ ਕੁਝ ਹੋਇਆ, ਸਾਰੀ ਗੱਲਾਂ ਫਿਲਮ ਦੇ ਲੇਖਕ ਨੇ ਜ਼ਰੂਰ ਦੱਸੀਆਂ। ਪਰ ਅ, ਵੱਡੀ ਖਬਰ ਪੰਜਾਬੀ ਇੰਡਸਟਰੀ ਤੋਂ ਜੁੜੀ ਖਬਰ ਸਾਹਮਣੇ ਆ ਰਹੀ ਹੈ ਕਿ ਕਿਵੇਂ ਫਿਲਮ ਵਿੱਚ ਇੱਕ ਭਾਈਚਾਰੇ, ਇੱਕ ਸਮਾਜ ਵੱਲੋਂ ਸਵਾਲ ਉਠਾਏ ਜਾਂਦੇ ਨੇ ਫਿਲਮ ਤੇ, ਫਿਲਮ ਵਿੱਚ ਦਿਖਾਏ ਗਏ ਕੁਝ ਸੀਨਸ ਤੇ, ਜਿਸ ਤੋਂ ਬਾਅਦ ਇਹ ਮਾਮਲਾ ਅਦਾਲਤ ਤੱਕ ਪਹੁੰਚ ਜਾਂਦਾ ਹੈ। ਐਡੀ ਪੁਰਾਣੀ ਅਦਾਕਾਰ, ਫਿਲਮ ਦੀ ਐਡੀ ਵੱਡੀ ਅਦਾਕਾਰ Neeru Bajwa ਦੀ ਕੋਰਟ ਵਿੱਚ ਪੇਸ਼ੀ ਹੁੰਦੀ ਹੈ, ਜਿਸ ਤੋਂ ਬਾਅਦ Neeru Bajwa ਨੇ ਤਾਂ ਕੋਈ ਜਵਾਬ ਨਹੀਂ ਦਿੱਤਾ, ਪਰ ਜਿਹੜਾ ਉਸ ਫਿਲਮ ਫਿਲਮ ਬੂਹੇ ਬਾਰੀਆ ਦਾ ਜਿਹੜਾ ਲੇਖਕ ਹੈ ਉਸ ਨੇ ਸਾਰੀ ਗੱਲ ਜ਼ਰੂਰ ਕੈਮਰੇ ਦੇ ਅੱਗੇ ਆ ਕੇ ਦੱਸ ਦਿੱਤੀ ਹੈ।
ਯਾਰ,
ਮੇਰਾ ਨਾਮ ਜਗਦੀਪ ਵੜਿੰਗ ਹੈ ਜੀ। ਬੂਹੇ ਬਾਰੀਆਂ ਫਿਲਮ ਲਿਖੀ ਹੈ ਜੀ ਮੈਂ।
ਅੱਜ ਕਿੱਥੇ ਪਹੁੰਚੇ ਤੁਸੀਂ?
ਅੱਜ ਅੰਮ੍ਰਿਤਸਰ ਕੋਰਟ ਚ ਆਏ ਆ ਜੀ ਅਸੀਂ। ਸਾਡੀ ਬੂਹੇ ਬਾਰੀਆਂ ਫਿਲਮ ਦਾ ਜਿਹੜਾ ਸਾਡਾ ਅ, ਤੁਸੀਂ ਪਿੱਛੇ ਸੁਣਿਆ ਹੀ ਹੋਣਾ ਮਸਲਾ ਜੋ ਸੀਗਾ, ਉਹ ਉਹਦੇ ਬਾਰੇ ਆਏ ਹਾਂ ਅੱਜ ਤੇ ਉਹ ਸਾਡਾ ਕੰਪਲੀਟ ਹੋ ਗਿਆ ਜੀ ਸਾਰਾ।
ਜੀ। ਤੇ ਕੀ ਇਹਦੇ ਵਿੱਚ ਕੀ ਗੱਲ ਹੋਈ ਸੀ ਜਿਹੜਾ ਕਿ ਤੁਹਾਨੂੰ ਕੋਰਟ ਪਾਉਣਾ?
ਉਹ ਚ ਕੁਝ ਸ਼ਬਦਾਂ ਤੇ ਆਪੱਤੀ ਸੀ ਜੀ ਅ, ਲੋਕਾਂ ਨੂੰ, ਕੁਝ ਲੋਕਾਂ ਨੂੰ, ਤੇ ਉਹ ਅਸੀਂ ਉਹਨਾਂ ਤੋਂ ਮਾਫੀ ਮੰਗ ਲਈ ਹੈ ਜੀ ਸੋਸ਼ਲ ਮੀਡੀਆ ਤੇ ਤੇ ਅ, ਉਹ ਨਤਮਸਤਕ ਵੀ ਹੋ ਗਿਆ ਜੀ।
ਜੀ। ਜੀ। ਹਾਂ।
ਤੇ ਉਸ ਤੋਂ ਬਾਅਦ ਚਲੋ ਉਹ ਤੁਹਾਨੂੰ ਵੀ ਪਤਾ ਹੀ ਹੈ ਕਿ ਮਾਫੀ ਮੰਗਣ ਤੋਂ ਬਾਅਦ ਜੇ ਕੋਈ ਬੰਦਾ ਅ, ਕਿਸੇ ਨੂੰ ਕ- ਦਿਲ ਦਿਖਾਉਣਾ ਤਾਂ ਕਦੇ ਕਿਸੇ ਵੀ ਫਿਲਮ ਦਾ ਮਕਸਦ ਨਹੀਂ ਹੁੰਦਾ, ਨਾ ਸਾਡੇ ਮਕਸਦ ਸੀਗਾ। ਤੇ ਜੇ ਉਹ ਉਹਨਾਂ ਨੇ ਅ, ਅਸੀਂ ਹੱਥ ਜੋੜ ਕੇ ਮਾਫੀ ਮੰਗੀ ਹੈ ਤੇ ਉਹਨਾਂ ਨੇ ਵੱਡੇ ਦਿਲ ਨਾਲ ਸਾਨੂੰ ਮਾਫ ਕੀਤਾ ਜੀ। ਇਦੋਂ ਇਹੀ ਤਾਂ ਸਾਡਾ ਸਮਾਜ, ਇਹੀ ਤਾਂ ਸਾਡਾ ਪੰਜਾਬ ਹੈ ਜੀ।
ਅੱਛਾ, ਕੋਰਟ ਵੱਲੋਂ ਫੈਸਲਾ ਕੀ ਲਿੱਤਾ ਗਿਆ? ਫੈਸਲਾ ਕੀ ਲਿੱਤਾ ਗਿਆ ਨੀਰ ਬਾਰੇ?
ਨਹੀਂ ਆਪਣਾ ਨਹੀਂ ਆਪਣਾ ਮੈਂ ਤੁਹਾਨੂੰ ਦੱਸੀ ਨਾ ਨਾ ਆਪਣਾ ਆਪਣਾ ਮਾਫੀ ਆਪਾਂ ਮੰਗੀ ਹੈ ਜੀ ਉਸ ਚੀਜ਼ ਦੀ, ਤੇ ਕੋਰਟ ਨੇ ਬੜਾ ਸਤਿਕਾਰਯੋਗ ਕੋਰਟ ਨੇ ਸਾਨੂੰ ਸਾਡੇ ਉਹ ਮਤਲਬ ਹਜੇ ਫੈਸਲਾ ਆਇਆ ਨਹੀਂ।
ਵੀ ਪਿਆ ਕੋਈ ਜਾਂ ਸਾਹਮਣੇ ਦੇਖ ਕੇ ਭਾਈ। ਹੂੰ। ਅੱਛਾ, ਫੈਸਲਾ ਨਹੀਂ ਆਇਆ,
ਅਹ ਹਾਂਜੀ, ਹੋਰ ਥੋੜੇ ਟਾਈਮ ਚ ਦਸ ਪੰਦਰਾਂ ਵੀਹ ਮਿੰਟ ਚ ਪਤਾ ਲੱਗ ਜੂਗਾ ਜੀ।
ਪਰ ਤੁਸੀਂ ਮਾਫੀ ਮੰਗ ਲਈ ਸਮਾਜ ਤੋਂ?
ਹਾਂਜੀ, ਅਸੀਂ ਤਾਂ ਸੋਸ਼ਲ ਮੀਡੀਆ ਤੇ ਵੀ ਮੰਗੀ ਹੈ ਜੀ, ਤੁਸੀਂ ਦੇਖਿਆ ਹੋਣਾ ਸਾਰਿਆਂ ਨੇ।
ਜਿਨ੍ਹਾਂ ਦੇ ਵੱਲੋਂ ਕੰਪਲੇਂਟ ਕੀਤੀ ਗਈ ਸੀ ਸਮਾਜ ਵੱਲੋਂ, ਉਹ ਪਹੁੰਚੇ ਇੱਥੇ?
ਹਾਂਜੀ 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 ਉਹ ਵੀ ਆਏ।
ਸਰ, ਪਰ ਉਹ ਕੁਝ ਸਮਾਜ ਦੇ ਬੰਦੇ ਕਹਿੰਦੇ ਤੁਸੀਂ ਰਾਮ ਤੀਰਥ ਮੰਦਿਰ ਜਾ ਕੇ ਫੇਰ ਹੀ ਮਾਫੀ ਆਪਾਂ ਕਬੂਲ।
ਮੰਗ ਲਈ ਜੀ, ਮੰਗ ਲਈ, ਕਬੂਲ ਕਰ ਲਈ ਜੀ। ਉੱਥੇ ਮ- ਮੱਥਾ ਟੇਕ ਕੇ ਆਏ ਸਪੈਸ਼ਲ ਅਸੀਂ ਉੱਥੇ ਜਾ ਕੇ ਮੰਗ।